ਮਨਪ੍ਰੀਤ ਸਿੰਘ ਬਾਦਲ ਦੇ ਖੇਮੇ ਦੇ ਜਿਹੜੇ ਕੌਂਸਲਰ ਸੀ, ਉਹ ਖੁਦ ਕੇ ਸਪੋਰਟ ਮਨਪ੍ਰੀਤ ਸਿੰਘ ਬਾਦਲ ਦੇ ਰਿਸ਼ਤੇਦਾਰ ਨੇ। ਐਮਐਲਏ ਸਾਹਿਬ ਨੇ ਕਿਹਾ ਵੀ ਉਹਨਾਂ ਦਾ ਸਮਰਥਨ ਸਿੱਧੇ ਤੌਰ ਤੇ।
ਮਹਿਤਾ ਸਾਹਿਬ, ਆ ਦਿਓ, ਦਿਓ ਕਿਤੇ ਮਾਈਕ, ਮਾਈਕ।
ਉੱਪਰ ਜਾ ਕੇ ਮਹਿਤਾ ਸਾਹਿਬ, ਮਹਿਤਾ ਸਾਹਿਬ।
ਥੋੜਾ ਪਿੱਛੇ। ਪਰਮਜੀਤ ਮਹਿਤਾ।
ਪਾਰਟੀ ਬਾਜੀ ਛੱਡ ਕੇ ਵਿਕਾਸ ਨੂੰ ਵੋਟ ਦਿੱਤੀ ਹੈ। ਮੈਂ ਤਾਂ ਇਹੀ ਕਹਿਣਾ, ਬਠਿੰਡਾ ਸ਼ਹਿਰ ਇੱਕ ਤੀਰ ਵਰਗਾ ਹੈ, ਜੋ ਕਿ ਜਿੰਨਾ ਮਰਜ਼ੀ ਪਿੱਛੇ ਖਿੱਚ ਲਓ, ਇੱਕ ਵਾਰ ਕਮਾਨ ਚ ਪਾਤਾ ਤਾਂ ਸਿੱਧਾ ਵਿਕਾਸ ਦੇ ਨਿਸ਼ਾਨੇ ਤੇ ਲੱਗੂਗਾ। ਤੇ ਬਸ ਇਹੀ ਆਸ਼ਾ ਕਰਦਾ ਕਿ ਲੋਕਾਂ ਦਾ ਵਿਸ਼ਵਾਸ ਬਣਿਆ ਰਹੂਗਾ ਤੇ ਅਸੀਂ ਉਹਨਾਂ ਵਾਸਤੇ ਕੰਮ ਕਰਦੇ ਰਹਾਂਗੇ।
ਕਿੰਨੀਆਂ ਵੋਟਾਂ ਪਈਆਂ? ਕਿੰਨੀਆਂ ਵੋਟਾਂ ਪਈਆਂ?
33 ਵੋਟਾਂ ਪਈਆਂ, 47 ਹਾਜ਼ਰ।
ਪਾਰਟੀ ਮਾੜਾ ਪਿੱਛੇ ਬਾਈ ਬਣ ਕੇ।
ਬਹੁਤ ਹੀ ਅੱਛੀ ਵੱਡੀ ਮਾਰਜਨ ਔਰ ਇਹ ਬਠਿੰਡਾ ਦਾ, ਬਠਿੰਡਾ ਵਾਸੀਆਂ ਦਾ ਪਿਆਰ ਹੈ।
ਲੋਕਾਂ ਦੀ ਦੁਆਵਾਂ ਦੀ ਬਦੌਲਤ ਔਰ ਸਾਡੇ ਬੱਚੇ ਦੀ ਮਿਹਨਤ, ਜੋ ਐਮਸੀ ਨੇ ਸਾਨੂੰ ਸਾਥ ਦਿੱਤਾ, ਉਹ ਸਭ ਦੀ ਬਦੌਲਤ ਅਸੀਂ ਅੱਜ ਇਹ ਜਿੱਤ ਹਾਸਲ ਕੀਤੀ ਹੈ। ਇਹਦੇ ਵਿੱਚ ਮੈਂ ਉਹ ਸਾਰੇ ਸ਼ਹਿਰ ਦਾ ਵਾਸੀਆਂ ਦਾ, ਸਾਰੇ ਐਮਸੀ ਸਾਹਿਬਾਨ ਦਾ, ਜਿਹਨੇ ਜਿਹਨੇ ਵੀ ਇਸ ਦੇ ਵਿੱਚ ਜੋ ਜੋ ਵੀ ਯੋਗਦਾਨ ਪਾਇਆ, ਉਹ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਹੈ, ਜਿੰਨੇ ਵਰਕਰਸ ਨੇ ਜਾਂ ਮੇਰੇ ਯਾਰ ਦੋਸਤ, ਰਿਸ਼ਤੇਦਾਰ, ਭੈਣ ਭਰਾ, ਜੋ ਵੀ ਲੋਕਾਂ ਨੇ ਸਾਨੂੰ ਚਾਹੇ ਵਾ ਦੁਆਵਾਂ ਕਰਕੇ ਚਾਹੇ ਵੈਸੇ ਸਾਡੀ ਮਦਦ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਕਿੰਨੇ ਐਮਸੀ ਤੁਹਾਡੇ ਹੱਕ 'ਚ ਭੁਗਤੇ ਆ ਜੀ?
ਸਰ, ਐਗਜ਼ੈਕਟਲੀ ਤਾਂ ਮੈਂ ਦੱਸਦਾ, ਅੰਦਾਜ਼ਨ 35 ਐਮਸੀ ਸਾਡੇ ਹੱਕ 'ਚ।
ਇੱਕ ਮਨਪ੍ਰੀਤ ਬਾਦਲ ਵਾਲੇ ਖੇਮੇ ਵਾਲੇ ਸੀ, ਜਿਵੇਂ ਐਮਐਲਏ ਸਾਹਿਬ ਕਹਿ ਕੇ ਗਏ ਅੱਜ ਜਗਰੂਪ ਗਿੱਲ, ਕਹਿੰਦੇ ਉਹਨਾਂ ਨੇ ਪੋਸਟ ਪਾਤੀ ਰਿਸ਼ਤੇਦਾਰ ਨੇ ਵੀ ਅਸੀਂ ਪਰਮਜੀਤ ਸਿੰਘ ਮਹਿਤਾ ਦਾ ਸਮਰਥਨ ਕਰ, ਕੀ ਕਰਨਾ?
ਦੇਖੋ, ਇਹ ਤਾਂ ਬਹੁਤ ਅੱਛੀ ਗੱਲ ਹੈ ਵੀ ਆਮ ਆਦਮੀ ਪਾਰਟੀ ਤੇ ਇੰਨੇ ਕੌਂਸਲਰਾਂ ਨੇ ਵਿਸ਼ਵਾਸ ਜਤਾਇਆ, ਸਾਡੇ ਪਰਿਵਾਰ ਤੇ ਵਿਸ਼ਵਾਸ ਜਤਾਇਆ। ਔਰ ਤੁਸੀਂ ਇਹ ਦੇਖੋ ਵੀ ਹਰ ਐਮਸੀ ਨੂੰ ਉਹਨਾਂ ਦੇ ਵਾਰਡ ਦੇ ਲੋਕਾਂ ਨੇ ਜਾ ਜਾ ਕੇ ਕਿਹਾ ਵੀ ਆਪਾਂ ਇਸ ਬੱਚੇ ਨੂੰ ਵੋਟ ਦੇਣੀ ਹੈ ਔਰ ਇਸ ਬੱਚੇ ਤੇ ਸਾਨੂੰ ਵਿਸ਼ਵਾਸ ਹੈ ਵੀ ਇਹ ਸ਼ਹਿਰ ਦਾ ਵਿਕਾਸ ਕਰ ਸਕਦਾ ਹੈ। ਔਰ ਪਿਛਲੇ ਸਾਲ ਸਵਾ ਸਾਲ ਤੋਂ ਜਦੋਂ ਵੀ ਖਾਲੀ ਪਈ ਸੀ, ਉਹ ਵਿਕਾਸ ਰੁਕਿਆ ਹੋਇਆ ਸੀ, ਕੰਮ ਹੋ ਨਹੀਂ ਰਿਹਾ ਸੀ, ਤੇ ਸਾਰਿਆਂ ਨੂੰ ਉਮੀਦ ਸੀ ਵੀ ਇਹ ਇੱਕ ਬੱਚਾ ਹੈ ਜਿਹੜਾ ਸਾਡੇ ਸ਼ਹਿਰ ਦੇ ਕੰਮ ਆਊਗਾ।
ਅਮਰਜੀਤ ਮਹਿਤਾ। ਢੋਲ ਨਗਾੜੇ ਵੱਜਣ ਲੱਗੇ, ਪਾਏ ਜਾ ਰਹੇ ਆ ਉਹਨਾਂ ਵੱਲੋਂ। ਤਾਂ ਉਹਨਾਂ ਨੇ ਇਹ ਵੀ ਕਿਹਾ ਮਨਪ੍ਰੀਤ ਸਿੰਘ ਬਾਦਲ ਦੇ ਖੇਮੇ ਦੇ ਜਿਹੜੇ ਕੌਂਸਲਰ ਸੀ ਉਹ ਖੁਦ ਕੇ ਸਪੋਰਟ ਹੈ ਜਿਹੜੀ ਪਰਮਜੀਤ ਸਿੰਘ ਮਹਿਤਾ ਦੀ ਕੀਤੀ ਹੈ। ਤਾਂ ਪੋਸਟ ਆ ਜਿਹੜੀ ਪਾਈ ਸੀ ਮਨਪ੍ਰੀਤ ਸਿੰਘ ਬਾਦਲ ਦੇ ਰਿਸ਼ਤੇਦਾਰ ਨੇ, ਐਮਐਲਏ ਸਾਹਿਬ ਨੇ ਕਿਹਾ ਵੀ ਉਹਨਾਂ ਦਾ ਸਮਰਥਨ ਸਿੱਧੇ ਤੌਰ ਤੇ।
ਮਹਿਤਾ ਸਾਹਿਬ, ਆ ਦਈਓ ਦਈਓ ਕਿਤੇ ਮਾਈਕ ਮਾਈਕ ਆ ਦੇ ਦੋ।
ਥੋੜਾ ਪਿੱਛੇ ਦਾ ਹੋ ਜਾਓ ਯਾਰ।
ਇੱਕ ਮਿੰਟ ਰਵੀ, ਦੇਈ ਫਰੇਮ।
ਮੈਂ ਕਰਦਾ
ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਨੇ ਉਹ ਚੁਣੇ ਜਾ ਚੁੱਕੇ ਨੇ ਤੇ ਉਸ ਨੂੰ ਲੈ ਕੇ ਤੁਸੀਂ ਜਿਹੜੇ ਪਦਮਜੀਤ ਮਹਿਤਾ ਜਿਹੜੇ ਮੇਅਰ ਬਣੇ ਨੇ, ਉਹਨਾਂ ਦੇ ਫਾਦਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਾਮਜੀਤ ਮਹਿਤਾ ਜੀ ਮੌਜੂਦ ਨੇ। ਮਹਿਤਾ ਸਾਹਿਬ, ਕੀ ਰਿਜ਼ਲਟ ਆਏ ਨੇ, ਕੀ ਅਨਾਉਂਸ ਹੋਇਆ?
ਮੈਂ ਤਾਂ ਦੁਬਾਰਾ
ਸਰ, ਜੋ ਮੈਨੂੰ ਪਤਾ ਲੱਗਿਆ ਹੈ, ਉਹ
ਹਾਂ,
ਤੁਸੀਂ ਆਏ ਪਿੱਛੇ ਆ ਜਾਓ, ਤੁਸੀਂ ਪਿੱਛੇ।
ਅਪਰੋਕਸੀਮੇਟਲੀ 45 ਕੌਂਸਲਰ ਆਏ ਸੀ,
ਮੈਂ ਤਾਂ ਜੀ ਇੱਧਰ ਦੇਖੋ ਜੀ, ਇੱਧਰ ਦੇਖੇ।
ਜੀ,
ਹਾਂਜੀ,
ਜਿਹਦੇ ਵਿੱਚੋਂ 35 ਨੇ ਸਾਨੂੰ।
ਮੈਂ ਤਾਂ ਜੀ ਕਿੰਨੇ ਸ਼ਾਮਲ ਹੋਏ ਸੀ ਕੌਂਸਲਰ?
ਬਹੁਮਤ ਕਹਿ ਸਕਦੇ ਹਾਂ ਇਸ ਨੂੰ, ਬਹੁਤ ਵੱਡੀ ਜਿੱਤ ਹੈ ਕਹਿ ਸਕਦੇ ਹਾਂ ਕਿ ਇਸ ਨੂੰ ਬਹੁਤ ਜਿਸ ਤਰੀਕੇ ਨਾਲ 48 ਨੰਬਰ ਵਾਰਡ ਤੋਂ ਨਤੀਜੇ ਆਏ ਸੀ, ਉਹੀ ਮੇਅਰ ਨੂੰ ਲੈ ਕੇ ਆਏ ਨੇ।
ਸਰ, ਅਸੀਂ ਆਪਦੀ ਜਿਵੇਂ 48 ਨੰਬਰ ਵਾਰਡ 'ਚ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਸੀ, ਉਹੋ ਜਿਹੀ ਜਿੱਤ ਹੀ ਸਾਨੂੰ ਇੱਥੇ ਲੋਕਾਂ ਨੇ ਪਿਆਰ ਦਿੱਤਾ।
ਹੂੰ ਹੂੰ
ਉਹ ਤੁਸੀਂ ਦੇਖੋ, ਲੋਕਾਂ ਨੇ ਉੱਥੇ ਵੀ ਵਿਸ਼ਵਾਸ ਜਤਾਇਆ ਸੀ, ਉਹੀ ਵਿਸ਼ਵਾਸ ਦੇ ਸਹਾਰੇ ਲੋਕਾਂ ਨੇ ਇੱਥੇ ਵੀ ਵਿਸ਼ਵਾਸ ਜਤਾਇਆ।
ਹੂੰ
ਮੈਂ ਤਾਂ ਜੀ ਕਿੰਨੇ ਕੌਂਸਲਰ ਸ਼ਾਮਲ ਹੋਏ ਸੀ?
ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਮਹਿਤਾ ਸਾਹਿਬ ਕੀ ਜਿਵੇਂ
ਨਹੀਂ, ਇਹ ਪਹਿਲੀ ਵਾਰੀ ਹੁੰਦਾ ਜੋ ਮਹਿਤਾ ਸਾਹਿਬ ਕੋਈ ਇਤਿਹਾਸ ਰਚਦੇ ਆ।
ਨੈਕਸਟ ਐਮਐਲਏ ਵੀ ਡਿਕਲੇਅਰ ਹੈ ਜੀ। ਬੇਟੇ ਦੀ ਵੱਡੀ ਜਿੱਤ ਹੈ ਤਾਂ ਪਿਤਾ ਦੀ ਵੀ ਅੱਗੇ ਤਿਆਰੀਆਂ ਪੂਰੀਆਂ ਮੁਕੰਮਲ ਨੇ ਵਿਧਾਇਕ ਜਿਸ ਤਰੀਕੇ
ਵਿਧਾਨ ਸਭਾ
ਇਹ ਅੱਜ ਕੁਛ ਨਹੀਂ ਹੈ। ਅਸੀਂ ਜੋ ਜੋ ਚੀਜ਼ਾਂ, ਜੇ ਇਹੋ ਜਿਹੀ ਪੋਜੀਸ਼ਨ ਕੱਲ੍ਹ ਨੂੰ ਕਦੇ ਕੋਈ ਪਾਰਟੀ ਲੈਵਲ ਤੇ ਹੁੰਦੀ ਹੈ, ਕੋਈ ਇਸ ਲੈਵਲ ਤੇ ਸਾਡੀ ਕੋਈ ਡਿਸਕਸ਼ਨ ਨਹੀਂ ਹੈ, ਕੋਈ ਸੋਚ ਨਹੀਂ ਹੈ। ਅਸੀਂ ਤਾਂ ਇਹੀ ਸੋਚਿਆ ਸੀ ਸਟੈਪ ਬਾय ਸਟੈਪ ਅਸੀਂ ਐਮਸੀ ਲੜੇ ਆ, ਮੇਅਰ ਬਣੇ ਆ। ਹੁਣ ਅੱਗੇ ਜੋ ਲੋਕ ਕਹਿਣਗੇ, ਲੋਕਾਂ ਦਾ ਜੋ ਪਿਆਰ ਹੋਊਗਾ, ਜੇ ਲੋਕ ਕੱਲ੍ਹ ਨੂੰ ਕੁਝ ਕਹਿੰਦੇ ਨੇ, ਉਹ ਪਾਰਟੀ ਕੀ ਕਹਿੰਦੀ ਹੈ, ਇਹ ਤਾਂ ਬਹੁਤ ਲੰਬੀ ਹੈ।
ਮਹਿਤਾ ਸਾਹਿਬ, ਇਸ ਤੋਂ ਅੱਗੇ ਅਗਲਾ ਪ੍ਰੋਗਰਾਮ ਕੀ ਹੈ ਤੁਹਾਡਾ ਇਸ ਤੋਂ?
ਸਟ੍ਰੈਟਜੀ ਕੀ ਲੈ ਕੇ ਚੱਲੇ ਹੋ? ਕਿਉਂਕਿ ਇਹਦੇ ਬਾਅਦ ਹੁਣ ਮੇਅਰ ਤਾਂ ਚੁਣੇ ਗਏ ਨੇ, ਹੁਣ ਲੋਕਾਂ ਨੂੰ ਜਿਹੜੀ ਕਮਿਟਮੈਂਟ ਕੀਤੀ ਹੈ ਜਾਂ ਕਾਉਂਸਲਰ ਨੂੰ ਜੋ ਕਮਿਟਮੈਂਟ ਕੀਤੀਆਂ ਨੇ, ਉਹਦੇ ਵਿੱਚ ਕੀ ਕੀ ਟੀਚਾ ਕੀ ਲੈ ਕੇ ਚੱਲੇ ਹੋ?
ਜੋ ਵੱਡੀਆਂ ਸਮੱਸਿਆ ਸ਼ਹਿਰ ਦੀਆਂ ਹੈਗੀਆਂ।
ਦੇਖੋ ਜੀ, ਇਹ ਹਿੰਦੁਸਤਾਨ ਦਾ ਤੀਸਰਾ ਸਭ ਤੋਂ ਛੋਟਾ ਮੇਅਰ ਹੈ। ਜੇ ਨਾਰਥ ਇੰਡੀਆ ਦਾ ਦੇਖਿਆ ਜਾਵੇ ਤਾਂ ਪਹਿਲਾ ਸਭ ਤੋਂ ਛੋਟੀ ਉਮਰ ਦਾ ਮੇਅਰ। ਇਸ ਤੋਂ ਬਾਅਦ ਚੌਥੇ ਨੰਬਰ ਤੇ ਸੁਭਾਸ਼ ਚੰਦਰ ਬੋਸ ਜੀ ਸੀ ਤੇ 15ਵੇਂ ਨੰਬਰ ਤੇ ਆਪਣੇ ਜਿਹੜੇ ਹੁਣ ਮਹਾਰਾਸ਼ਟਰ ਸੀਐਮ ਨੇ ਦੇਵੇਂਦਰ ਫੜਨਵੀਸ।
ਤੇ ਇਹ ਤਿਆਰੀਆਂ ਪਹਿਲਾਂ ਹੀ ਕਰ ਲਈਆਂ ਗਈਆਂ ਸੀ, ਡਿਟੇਲ ਜਿਹੜੀਆਂ ਕੱਢ ਲਈਆਂ ਗਈਆਂ ਸੀ, ਕੱਢ ਲਈ ਸੀ ਪਹਿਲਾਂ ਹੀ।
ਦੇਖੋ, ਤਿਆਰੀਆਂ ਤਾਂ ਕਰਨੀਆਂ ਪੈਂਦੀਆਂ। ਜੇ ਤਿਆਰੀ ਨਾ ਹੋਵੇ ਤਾਂ ਇਲੈਕਸ਼ਨ ਹੀ ਨਹੀਂ ਲੜ ਸਕਦੇ ਸੀ। ਜੇ ਤਿਆਰੀ ਨਾ ਹੋਵੇ ਤਾਂ ਅਸੀਂ ਮੇਅਰ ਦੇ ਇਲੈਕਸ਼ਨ ਕਿਵੇਂ ਕਰਦੇ?
ਐਗਜ਼ੈਕਟ ਤੁਹਾਡੀ ਗੱਲ।
ਦੇਖੋ, ਤਿਆਰੀ ਕਰਨਾ ਤਾਂ ਸਾਡਾ ਹੱਕ ਹੈ, ਵੋਟ ਮੰਗਣਾ ਸਾਡਾ ਹੱਕ ਹੈ, ਲੋਕਾਂ ਕੋਲ ਜਾਣਾ ਸਾਡਾ ਹੱਕ ਹੈ। ਜੇ ਲੋਕਾਂ ਨੂੰ ਸਾਡੀਆਂ ਗੱਲਾਂ, ਸਾਡੇ ਤੇ ਵਿਸ਼ਵਾਸ ਹੈ ਤਾਂ ਲੋਕ ਸਾਨੂੰ ਵੋਟ ਪਾਉਣ।
ਸਾਡਾ ਸਵਾਲ ਮਹਿਤਾ ਜੀ, ਜਿਹੜਾ ਬਠਿੰਡਾ ਦੀ ਡਿਵੈਲਪਮੈਂਟ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜੀ ਤੁਹਾਨੂੰ ਕਾਉਂਸਲਰਸ ਦੇ ਨਾਲ ਮੀਟਿੰਗ ਤੋਂ ਬਾਅਦ ਰੱਖਿਆ ਗਿਆ ਹੋਣਾ ਸਵਾਲ ਕਿ ਸਾਡੀ ਇਹ ਸਮੱਸਿਆਵਾਂ ਨੇ, ਕਿਹੜੀਆਂ ਸਮੱਸਿਆਵਾਂ ਨੇ ਜਿਹਨੂੰ
ਹੱਥ ਦਾ ਪਾਣੀ, ਸੀਵਰੇਜ ਦੀ।
ਦੇਖੋ, ਬਹੁਤ ਸਾਰੀਆਂ, ਕੋਈ ਇੱਕ ਨਹੀਂ ਨੇ। ਪਿਛਲੇ ਸਾਲ ਸਵਾ ਸਾਲ ਤੋਂ ਜਾਂ ਕੁਝ ਕੌਂਸਲ ਦੀ ਤਾਂ ਪਿਛਲੇ 2-3 ਸਾਲ ਤੋਂ ਕੰਮ ਨਾ ਬਰਾਬਰ, ਮਤਲਬ ਨਾ ਦੇ ਬਰਾਬਰ ਕੰਮ ਹੋਏ ਨੇ। ਅਗਰ ਤੁਸੀਂ ਦੇਖੋ, ਕੋਈ ਵੱਡਾ ਅਦਾਰਾ ਜਾਂ ਵੱਡੀ ਕੋਈ ਚੀਜ਼ ਦਾ ਡਿਸਕਸ਼ਨ ਹੀ ਨਹੀਂ ਹੋਈ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੇ। ਹਰ ਕੌਂਸਲਰ ਦੀ ਅਲੱਗ-ਅਲੱਗ ਮੰਗ ਹੈਗੀ ਹੈ, ਹਰ ਕੌਂਸਲਰ ਦਾ ਅਲੱਗ-ਅਲੱਗ ਏਰੀਆ ਹੈਗਾ। ਅਸੀਂ ਬਹੁਤ ਜਲਦੀ, ਤੁਸੀਂ ਦੇਖੋਗੇ, ਜਿਵੇਂ ਉਹਨਾਂ ਨੇ ਦੱਸਿਆ, ਉਹਨਾਂ ਚੀਜ਼ਾਂ ਨੂੰ ਪੂਰੀਆਂ ਕਰਨ ਵਾਸਤੇ ਚਾਹੇ ਕੁਝ ਟਰੈਕਟਰ ਲੈਣੇ ਪੈਣ, ਟਿੱਪਰ ਠੀਕ ਕਰਾਉਣੇ ਪੈਣ, ਕੁਛ ਇੱਥੇ ਹੈ, ਜੋ ਜੋ ਉਹਨਾਂ ਨੇ ਦੱਸਿਆ ਉਹਨਾਂ ਦੇ ਮੁਤਾਬਕ ਇਸ ਤਰ੍ਹਾਂ ਦੀ ਚੀਜ਼ਾਂ ਬਹੁਤ ਸਾਰੀਆਂ ਨੇ, ਕੋਈ ਇੱਕ ਦੋ ਨਹੀਂ ਨੇ। ਔਰ ਉਸ ਤੇ ਦਿਨ ਰਾਤ ਇਸ ਬੱਚੇ ਨੂੰ ਕੰਮ ਕਰਨਾ ਪਊਗਾ। ਕੋਈ ਛੋਟਾ ਟਾਸਕ ਨਹੀਂ ਹੈ, ਬਹੁਤ ਵੱਡਾ ਟਾਸਕ ਹੈ। ਔਰ ਇਸ ਟਾਸਕ ਨੂੰ, ਕਿਉਂਕਿ 2 ਤੋਂ 3 ਲੱਖ ਲੋਕ ਦੀ ਵੋਟ, 2.25 ਲੱਖ, 2,40,000 ਦੀ ਵੋਟ ਆ, 5 ਲੱਖ ਦੀ ਅੰਦਾਜ਼ਨ ਪੋਪੂਲੇਸ਼ਨ ਹੈ ਸ਼ਹਿਰ ਦੀ। 5 ਲੱਖ ਲੋਕਾਂ ਦੀਆਂ ਆਸ਼ਾ ਤੇ ਅਸੀਂ ਖਰੇ ਉਤਰਨਾ ਹੈ। ਔਰ ਅਸੀਂ ਇਹੀ ਕਹਿ ਸਕਦੇ ਹਾਂ ਕਿ ਬੱਚੇ ਨੂੰ ਵੀ ਇਹੀ ਸਮਝਾਇਆ ਕਿ ਅਸੀਂ ਪੂਰੀ ਜਾਨ ਲਾ ਦਾਂਗੇ ਵੀ ਇਸ ਮੇਅਰ ਦੀ ਜਿਹੜੀ ਸਵਾ ਸਾਲ ਦੀ ਸਾਡੀ ਜਾਂ 1.5 ਸਾਲ ਦੀ ਜਿੰਨੀ ਵੀ ਟਰਮ ਬਚੀ ਹੈ, ਉਸ ਟਰਮ ਦੇ ਵਿੱਚ ਵੀ ਅਸੀਂ ਕੋਈ ਇੱਕ ਨਵਾਂ ਇਤਿਹਾਸ ਰਚ ਕੇ ਦਿਖਾਈਏ ਵੀ ਜੇ ਕੰਮ ਕਰਨੇ ਹੋਣ ਤਾਂ ਇਸ ਤਰ੍ਹਾਂ ਹੋ ਸਕਦਾ।
ਮਹਿਤਾ ਜੀ, ਤੁਸੀਂ ਇਹਨੂੰ ਚਮਤਕਾਰ ਸਮਝਦੇ ਹੋ ਕਿ ਕਾਂਗਰਸ ਦਾ ਵਿਰੋਧ ਸੀ?
ਸਰ ਦੇਖੋ, ਇਹਨੂੰ ਕਿਸੇ ਵੀ ਹਰੇਕ ਬੰਦੇ ਦੀ ਆਪਦੀ ਸੋਚ ਹੈ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰੇਕ ਬੰਦੇ ਦੀ ਆਪਦੀ ਸੋਚ ਹੈ।
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਅਸੀਂ ਇਹ ਸੋਚਦੇ ਨੇ ਵੀ ਲੋਕਾਂ ਦੇ ਪਿਛਲੇ 4 ਸਾਲ ਤੋਂ ਕੰਮ ਨਹੀਂ ਹੋਏ ਔਰ ਪਿਛਲੇ ਸਾਲ ਸਵਾ ਸਾਲ ਤੋਂ ਮੇਅਰ ਦੀ ਪੋਸਟ ਖਾਲੀ ਪਈ ਸੀ। ਇਹ ਕੋਈ ਅੱਜ ਅਸੀਂ ਹੁਣ ਜਿੱਤੇ ਆਂ, ਪਹਿਲਾਂ ਵੀ ਤਾਂ ਕੋਈ ਬਣ ਸਕਦਾ ਹੀ ਸੀ, ਕੋਈ ਇਹ ਤਾਂ ਕੁਝ ਹੈ ਨਹੀਂ ਸੀ ਵੀ ਨਹੀਂ ਬਣ ਸਕਦਾ ਸੀ।
ਠੀਕ ਹੈ।
ਤੇ ਇਸ ਕਰਕੇ ਲੋਕਾਂ ਦਾ ਜਿਹੜਾ ਪਿਆਰ ਸੀ, ਲੋਕਾਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਜਤਾਇਆ ਸੀ, ਉਹਦੀ ਬਦੌਲਤ ਅਸੀਂ ਅੱਜ ਇਹ ਬਣੇ ਹਾਂ। ਔਰ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਵੀ ਸਾਨੂੰ ਇਹ ਕੋਈ ਬਹੁਤ ਛੋਟਾ ਟਾਸਕ ਨਹੀਂ ਹੈ, ਇਹ ਬਹੁਤ ਵੱਡਾ ਟਾਸਕ ਹੈ ਔਰ ਸਾਨੂੰ ਇਸ ਤੇ ਇੰਨਾ ਕੁ ਜ਼ਿਆਦਾ ਕੰਮ ਕਰਨਾ ਪਏਗਾ ਜੇ ਅਸੀਂ, ਕਿਉਂਕਿ ਸਾਡੇ ਕੋਲ ਸਮਾਂ ਥੋੜਾ ਹੈ, ਵੀ ਅਸੀਂ ਓਨੇ ਸਮੇਂ ਦੇ ਵਿੱਚ ਇੰਨੀ ਵੱਡੀ ਜਿਹੜੀ ਲੋਕਾਂ ਦੀਆਂ ਮੰਗਾਂ ਹੈ ਉਹ ਪੂਰੀਆਂ ਕਰੀਏ।
ਠੀਕ ਹੈ।
Thank you sir. ਦੋਸਤੋ, ਤੁਹਾਨੂੰ ਦੱਸ ਦਈਏ ਕਿ